ਮੈਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣ ਦੇਵਾਂਗਾ। ਉਹਨਾਂ ਨੂੰ ਐਂ ਲੱਗਦਾ ਜੇ ਅਸੀਂ ਨਹੀਂ ਆਵਾਂਗੇ ਨਾ, ਸ਼ਾਇਦ ਲੋਕਾਂ ਨੂੰ ਪ੍ਰੋਬਲਮ ਆਊਗੀ, ਲੋਕਾਂ ਨੂੰ ਕਚਹਿਰੀਆਂ 'ਚ ਰਜਿਸਟਰੀਆਂ ਨਹੀਂ ਹੋਣਗੀਆਂ, ਤਾਂ ਫਿਰ ਲੋਕ ਜਿਹੜੇ ਨੇ ਉਹ ਤੰਗ ਹੋਣਗੇ, ਤਾਂ ਫਿਰ ਲੋਕ ਸਰਕਾਰ ਨੂੰ ਕਹਿਣਗੇ, ਤਾਂ ਫਿਰ ਸਰਕਾਰ ਸਾਡੀ ਗੱਲ ਸੁਣੂਗੀ। ਇਹਦਾ ਮਤਲਬ ਬਲੈਕਮੇਲਿੰਗ। ਤੁਹਾਡੇ ਬਿਨਾਂ ਵੀ ਸਰ ਸਕਦਾ। ਮੈਂ ਸਾਰਿਆਂ ਨੂੰ ਕਹਿਣਾ, ਸਮੂਹਿਕ ਛੁੱਟੀ ਲਈ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਛੁੱਟੀਆਂ ਮੁਬਾਰਕ। ਜਾਓ ਸ਼ਿਮਲੇ ਜਾਓ, ਮਨਾਲੀ ਜਾਓ, ਜਿੱਥੇ ਮਰਜ਼ੀ ਜਾਓ, ਤੁਹਾਡੇ ਆਉਂਦਿਆਂ ਤੱਕ ਅਸੀਂ ਨਵੇਂ ਬੰਦੇ ਰੱਖ ਲਾਂਗੇ। ਸਾਨੂੰ ਬਹੁਤ ਬਹੁਤ, ਜਿਵੇਂ ਮੇਰੀ ਸਰਪੰਚ ਨਾਲ ਗੱਲ ਹੋਈ, ਨਾਰੰਗਵਾਲ ਦੇ ਸਰਪੰਚ ਨਾਲ ਮੇਰੀ ਗੱਲ ਹੋਈ। ਅਸਲ 'ਚ ਮੈਂ ਵੀਡੀਓ ਦੇਖੀ ਇੱਕ, ਤੇ ਇੱਕ ਚੈਨਲ ਤੇ ਮੈਂ ਵੀਡੀਓ ਦੇਖੀ ਤੇ ਮੈਂ ਐਸਐਸਪੀ ਨੂੰ ਫੋਨ ਕੀਤਾ ਵੀ ਆਹ ਵੀਡੀਓ ਕੀ ਹੈ। ਸਰਪੰਚ ਨੂੰ ਇੱਕ ਜਨਾਨੀ ਧਮਕੀ ਦੇ ਰਹੀ ਸੀ ਕਿ ਮੈਂ ਤਾਂ ਵੇਚੂੰਗੀ, ਤੂੰ ਮੈਨੂੰ ਹਟਾ ਕੇ ਦਿਖਾ।
ਬਹੁਤ ਬਹੁਤ ਵਾਇਰਲ ਹੋਇਆ।
ਸ਼ਾਇਦ ਤੁਸੀਂ ਦੇਖੀ ਵੀ
ਜੀ ਜੀ
ਤੁਹਾਡੀ ਬੱਲੇ ਬੱਲੇ ਵੀ ਬਹੁਤ ਹੋਈ ਫਿਰ।
ਹੋਵੇ। ਨਹੀਂ ਚਲੋ, ਮੈਂ ਬੱਲੇ ਬੱਲੇ ਵਾਸਤੇ ਨਹੀਂ ਆਇਆ, ਮੈਂ ਤਾਂ
ਨਹੀਂ, ਚਲੋ ਚੰਗੇ ਕੰਮ ਵੀ ਹੋਣੇ ਚਾਹੀਦੇ।
ਜੀ ਜੀ।
ਉਹ ਤਾਂ ਪਰਮਾਤਮਾ ਜੀ ਅੱਗੇ ਬੱਲੇ ਬੱਲੇ ਵਾਲਾ। ਪਰ ਮੈਂ ਸਰਪੰਚ ਨਾਲ ਗੱਲ ਕੀਤੀ, ਮੈਂ ਸਰਪੰਚ ਸਾਹਿਬ ਮਾਮਲਾ ਕੀ ਹੈ? ਉਹ ਕਹਿੰਦਾ ਜੀ ਪਿਛਲੇ ਕਈ ਸਾਲ ਤੋਂ ਇਹ ਵੇਚਦੇ ਨੇ, ਇਹ ਪਰਿਵਾਰ ਤਸਕਰਾਂ ਦਾ, ਇਹਨਾਂ ਤੇ ਪਰਚੇ ਦਰਜ ਨੇ, ਸ਼ਾਮਲਾਟ ਦੇ ਵਿੱਚ ਇਹ ਕੋਠੀ ਪਾਈ ਬੈਠੇ ਨੇ, ਹਟਦੇ ਹੀ ਨਹੀਂ ਜੀ। ਉਸੇ ਦਿਨ ਹੀ ਉਸੇ ਵੇਲੇ ਹੀ ਮੈਂ ਕਿਹਾ ਤੁਸੀਂ ਫੋਨ ਕੱਟੋ, ਅੱਧੇ ਘੰਟੇ ਚ ਪੁਲਿਸ ਆ ਗਈ। ਜਗਰਾਉਂ ਦੇ ਅੰਡਰ ਪੈਂਦਾ ਨਾਰੰਗਵਾਲ, ਅੰਕੁਰ ਗੁਪਤਾ ਉੱਥੇ ਐਸਐਸਪੀ। ਮੈਂ ਅੰਕੁਰ ਗੁਪਤਾ ਨੂੰ ਕਿਹਾ ਮੀਡੀਆ ਵੀ ਨਾਲ ਲੈ ਕੇ ਜਾ, ਜੀਸੀਬੀ ਨਾਲ ਲੈ ਕੇ ਜਾ, ਮੈਨੂੰ ਐਕਸ਼ਨ ਚਾਹੀਦਾ।
ਹੂੰ
11 ਵਜੇ ਤੱਕ ਜਿਹੜੀ ਕਹਿੰਦੇ ਸੀ ਕਿ ਹਟਾ ਕੇ ਦਿਖਾਓ, ਉਹਨਾਂ ਦਾ ਘਰ ਵੀ ਢਹਿ ਗਿਆ ਸੀ ਤੇ ਉਹਨਾਂ ਦੇ ਗ੍ਰਿਫਤਾਰੀ ਵੀ ਹੋ ਗਈ ਸੀ ਤੇ ਲੋਕਾਂ ਨੇ ਅਗਲੇ ਦਿਨ ਲੱਡੂ ਵੰਡੇ। ਮਤਲਬ ਕਿਉਂ ਤੁਸੀਂ ਪਿੰਡ ਦੇ ਲੋਕ ਹੀ ਦੋ ਦੋ ਜਾਣੇ ਪਿੰਡ ਦੇ ਵਿੱਚ, ਜਿਵੇਂ ਕਹਿੰਦੇ ਇੱਕ ਮੱਛੀ ਸਾਲੇ ਤਲਾਬ ਨੂੰ ਗੰਦਾ ਕਰਨਾ, ਇਹ ਸਾਰੀਆਂ ਮੱਛੀਆਂ ਸਾਨੂੰ ਕੱਢਣੀਆਂ ਪੈਣੀਆਂ।
ਹੂੰ। ਕੋਈ ਸਿਫਾਰਸ਼ਾਂ ਆਉਂਦੀਆਂ ਨੇ ਵੀ ਨਾ ਕਰੋ, ਸਾਡੇ ਬੰਦੇ ਹੋ ਸਕਦੇ ਨੇ, ਕੋਈ ਵੱਡੇ ਲੋਕਾਂ ਦੀਆਂ ਸਿਫਾਰਸ਼ਾਂ ਆਉਂਦੀਆਂ?
ਤੁਹਾਨੂੰ ਲੱਗਦਾ ਮੈਂ ਸਿਫਾਰਿਸ਼ ਮੰਨਣ ਵਾਲਾ ਹੈਗਾ?
ਨਹੀਂ, ਫੋਨ ਕਰਨ ਵਾਲੇ ਤਾਂ ਪਿੱਛੇ ਹਟਦੇ ਨਹੀਂ ਨਾ ਜੀ।
ਨਹੀਂ, ਮੈਂ ਸਿਫਾਰਿਸ਼ ਮੰਨਣ ਵਾਲਾ ਹੈਗਾ?
ਨਹੀਂ, ਤੁਸੀਂ ਤਾਂ ਨਹੀਂ। ਚਲੋ
ਮੈਂ ਤਾਂ ਆਪਦੀ ਸਕੀ ਮਾਂ ਦੀ, ਸਕੀ ਭੈਣ ਦੀ ਸਿਫਾਰਿਸ਼ ਨਹੀਂ ਮੰਨਦਾ ਮੈਂ।
ਸਰ, ਤਹਿਸੀਲਾਂ ਵਾਲਾ ਅੱਜ ਤੁਸੀਂ ਐਕਸ਼ਨ ਤਾਂ ਲੈ ਲਿਆ, ਇਹਦਾ ਲੱਗਦਾ ਵੀ ਇੰਪੈਕਟ ਆਉਂਦੇ ਦਿਨਾਂ 'ਚ ਕਰਪਸ਼ਨ ਵਾਲੇ ਪਾਸੇ, ਕਿਉਂਕਿ ਲੋਕ ਪਿੰਡਾਂ ਦੇ ਸਭ ਤੋਂ ਵੱਧ ਦੁਖੀ ਕਿਤੇ ਨਾ ਕਿਤੇ ਇਹਨਾਂ 'ਚ ਹੁੰਦੇ ਆ।
ਹੁਣ ਮੇਰਾ ਅਗਲੇ 10 ਦਿਨਾਂ ਦਾ ਪ੍ਰੋਗਰਾਮ ਇਹੀ ਹੈ।
ਹਾਂ
ਮੈਂ ਕਦੇ ਵੀ ਕਿਸੇ ਤਹਿਸੀਲ 'ਚ ਜਾ ਸਕਦਾ, ਮੈਂ ਲੋਕਾਂ ਨੂੰ ਪੁੱਛੂੰਗਾ ਕਿ ਕੋਈ ਪੈਸਾ, ਕੋਈ ਬੁੱਧਵਾਰ, ਕੋਈ ਵੀਰਵਾਰ ਕਿਹਾ ਕਿਸੇ ਨੂੰ। ਪੈਸਾ ਕੱਲਾ ਐ ਨਹੀਂ ਹੁੰਦਾ, ਬੁੱਧਵਾਰ ਨੂੰ ਆ ਜੀ,
ਹਾਂ
ਬੁੱਧਵਾਰ ਨੂੰ ਆ ਗਿਆ, ਵੀਰਵਾਰ ਨੂੰ ਆ ਜੀ, ਉਹ ਵੀ ਪੈਸਾ ਹੁੰਦਾ ਜੀ। ਬੁੱਧਵਾਰ ਵੀਰਵਾਰ ਵੀ ਪੈਸਾ ਹੀ ਹੈ।
ਹੂੰ
ਜਾਂ ਆਪ ਅੰਦਰ ਬੈਠੇ ਨੇ, ਬਾਹਰ ਜਿਹੜੇ ਬੈਠੇ ਨੇ ਉਹ ਲੈਂਦੇ ਨੇ ਵੀ ਇਹ ਤਾਂ ਓਹੋ ਰਜਿਸਟਰੀ ਗਲਤ ਲਿਖਾ ਰੱਖੀ ਹੈ।
ਹੂੰ।
ਇਹ ਮੈਨੂੰ ਸਾਰਾ ਪਤਾ ਹੀ, ਮੈਂ ਧਰਤੀ ਤੋਂ ਆਇਆ ਨਾ।
ਏਜੰਟ ਹੈਗੇ ਨੇ।
ਐਗਜ਼ਾਮਪਲ ਸੈੱਟ ਕਰ ਰਹੇ ਹੋ ਇਸ ਤਰੀਕੇ ਨਾਲ ਕਿ ਕਈ ਹੋਰ ਐਸੋਸੀਏਸ਼ਨਸ ਨੇ ਜਿਹੜੀਆਂ ਧਰਨੇ ਲਾ ਦਿੰਦੀਆਂ ਨੇ ਗੱਲ ਗੱਲ ਤੇ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ।
ਨਹੀਂ ਨਹੀਂ ਹੋਰ ਕਰੀਏ ਕੀ ਜੀ? ਤਿੰਨ ਪੀੜ੍ਹੀਆਂ ਤੋਂ ਬੇਇੱਜ਼ਤੀਆਂ ਕਰਾਉਂਦੇ ਆ ਰਹੇ ਆ ਜੀ ਇੱਥੇ ਤਹਿਸੀਲਾਂ 'ਚ, ਦਾਦਿਆਂ ਦੀਆਂ ਬੇਇੱਜ਼ਤੀਆਂ, ਬਾਪੂਆਂ ਦੀਆਂ ਬੇਇੱਜ਼ਤੀਆਂ, ਕਿੱਧਰ ਮੂੰਹ ਚੱਕਿਆ ਬੁੜਿਆ ਹੋਏ, ਇਹ ਕੋਈ ਗੱਲ ਹੈ? ਫਿਰ ਜਦੋਂ ਮਰਜ਼ੀ ਹੜਤਾਲ ਕਰਦੇ ਨੇ, ਲੱਖਾਂ ਰੁਪਈਆ ਤੁਸੀਂ ਤਨਖਾਹ ਲੈਂਦੇ ਹੋ, ਹੜਤਾਲ ਰੱਬ ਬਣ ਗਏ ਤੁਸੀਂ।
ਹੜਤਾਲ ਕਰਤੀ। ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ। ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਤੁਸੀਂ ਤਾਂ ਪੈਸੇ ਲੈ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣ ਨਹੀਂ ਕੰਮ, ਚੱਲੂਗਾ ਕੰਮ, ਦੇਖਦੇ ਜਾਓ।
ਵੈਸੇ ਸੀਐਮ ਸਾਹਿਬ, ਤੁਸੀਂ ਵੈਸੇ ਹੁਣ ਪੁੱਛਿਆ ਵਿਜੀਲੈਂਸ ਨੂੰ, ਚਲੋ ਇਹਨਾਂ ਦੀ ਗੱਲ ਸੁਣ ਕੇ ਕਿ ਆਖਰ ਉਹ ਵੀ ਸੱਚੀ ਹੋਈ ਆ ਭਾਈ ਕਾਰਵਾਈ, ਤੁਹਾਡੇ ਲਵੇ ਸਬੂਤ ਹੈਗੇ ਆ?
ਯਾਰ, ਕੋਰਟ ਜਾਊਗਾ ਮਾਮਲਾ, ਅੱਗੇ ਜਾਊਗਾ। ਵਿਜੀਲੈਂਸ ਉਹੀ ਕਮਲੀ ਤਾਂ ਹੈ ਨਹੀਂ ਵੀ ਉਹੀ ਕਿਸੇ ਨੂੰ ਵੀ ਫੜ ਲੈਣ। ਤੁਹਾਡੇ ਕੋਲ ਨਾ ਵਿਜੀਲੈਂਸ ਆ ਗਈ ਹੈਨਾ, ਮਤਲਬ ਕੁਛ ਨਾ ਕੁਛ ਤਾਂ ਹੋਊਗਾ ਹੀ। ਜੇ ਧੂਆਂ ਹੈਗਾ ਤਾਂ ਅੱਗ ਤਾਂ ਹੈਗੀ ਹੈ ਨਾ ਕਿਤੇ ਨਾ ਕਿਤੇ। ਇਹਦਾ ਮਤਲਬ ਮੈਂ ਵਿਜੀਲੈਂਸ ਨੂੰ ਕੋਰਟ 'ਚ ਖੜੀ ਕਰ ਲਾਂ, ਠੀਕ ਹੈ, ਕੱਲ ਨੂੰ ਉਹ ਆਪਦਾ ਸਬੂਤ ਦੇ ਦੇਣ, ਕੋਈ ਰੰਗੇ ਹੱਥੀ ਫੜਿਆ ਗਿਆ ਬੰਦਾ, ਉਹ ਕਹਿੰਦਾ ਜੀ ਮੈਂ ਨਹੀਂ, ਇਹ ਨੋਟ ਮੈਨੂੰ
ਕੋਈ ਦੇ ਗਿਆ ਹੈ ਜਾਂ ਜ਼ਬਰਦਸਤੀ ਪਾਤੇ।
ਕੋਈ ਦੇ ਗਿਆ ਜੀ, ਤੇ ਸਾਨੂੰ ਤਾਂ ਦੇ ਕੇ ਨਹੀਂ ਜਾਂਦਾ ਜੀ ਐਂ ਕੋਈ ਫਿਰ ਰੰਗੇ ਹੋਏ। ਸੋ ਇਹ ਕਰਪਸ਼ਨ ਜਿਹੜੀ ਹੈ ਨਾ, ਇਹ ਕੋਈ ਮੈਂ ਨਹੀਂ ਕਹਿੰਦਾ ਕਿ ਹਰੀਸ਼ ਚੰਦਰ ਦਾ ਰਾਜ ਚੱਲ ਰਿਹਾ, ਪਰ ਘੱਟੋ ਘੱਟ ਰੋਕ ਤਾਂ ਸਕਦੇ ਹਾਂ। ਘੱਟੋ ਘੱਟ ਆਮ ਲੋਕਾਂ ਦੀ ਤਾਂ ਅਸੀਂ ਲੁੱਟ ਰੋਕ ਸਕਦੇ ਹਾਂ। ਕਚਹਿਰੀਆਂ 'ਚ ਜ਼ਿਆਦਾ ਹੁੰਦੀ ਹੈ।
ਸਰ, ਕਿਸਾਨ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਨੇ ਸਾਨੂੰ ਰਾਉਂਡ ਅਪ ਕੀਤਾ ਹੈ ਜੀ ਪੁਲਿਸ ਨੇ, ਸਾਡੇ ਬਹੁਤ ਸਾਰੇ ਲੀਡਰਾਂ ਨੂੰ ਕੱਲ ਦਾ ਜਿਹੜਾ ਧਰਨਾ।
ਕੱਲ ਉਹ ਕਹਿੰਦੇ ਜੀ ਸੀਐਮ ਸਾਹਿਬ ਚਲੇ ਗਏ।
ਦੇਖੋ ਜੀ, ਜੇ ਪਬਲਿਕ ਨੂੰ ਜੋ ਤੰਗ ਕਰੂ, ਕਦੇ ਰੇਲ ਰੋਕੋ, ਕਦੇ ਸੜਕ ਰੋਕੋ, ਕਦੇ ਪਾਈਪ ਰੋਕੋ, ਕਦੇ NHAI ਦਾ ਪ੍ਰੋਜੈਕਟ ਰੋਕੋ, ਇਮੀਗ੍ਰੇਸ਼ਨ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਦੇਣ ਲੱਗੇ, ਸੱਸ ਨੂੰਹਾਂ ਦੇ ਝਗੜਿਆਂ 'ਚ ਵੀ ਆ ਗਏ। ਇਹ ਮਤਲਬ ਪੈਰਲਲ ਗਵਰਨਮੈਂਟ ਚੱਲ ਰਹੀ ਹੈ ਫਿਰ। ਇਹ ਲੋਕ ਦੁਖੀ ਹੁੰਦੇ ਨੇ ਇਹਦੇ ਨਾਲ, ਲੋਕ ਤੰਗ ਨੇ। Amazon ਇੱਕ ਸਾਈਟ ਹੈ, ਤੁਸੀਂ ਜਾਣਦੇ ਹੋ।
ਜੀ ਹਾਂ।
Amazon ਤੇ ਜੇ ਤੁਸੀਂ ਕੋਈ ਆਰਡਰ ਕਰੋ, ਕੋਈ ਵੀ, ਫਰਜ਼ ਕਰ ਲਓ ਮੈਂ ਇੱਕ ਨਾਮ ਮਿਕਸੀ ਆਰਡਰ ਕਰਦਾ, ਜੇ ਇੱਕ ਦਿੱਲੀ ਦਾ ਐਡਰੈਸ ਭਰੋਗੇ ਤਾਂ ਉਹ ਤੇ ਮਿਕਸੀ ਦਾ ਆਰਡਰ ਹੋਰ ਹੈ, ਮਤਲਬ ਉਹਦਾ ਰੇਟ ਹੋਰ ਹੈ। ਜੇ ਪੰਜਾਬ ਦਾ ਐਡਰੈਸ ਭਰੋਗੇ ਤਾਂ ਰੇਟ ਹੋਰ ਹੈ, ਨਾਲ ਲਿਖ ਕੇ ਆਉਂਦਾ ਕਿ ਰੋਡਸ ਬਲੌਕ ਨੇ, ਪੈਸੇ ਵੱਧ ਲੱਗਣਗੇ ਤੇ 15 ਦਿਨ ਵੱਧ ਲੱਗਣਗੇ। ਮਤਲਬ ਆਹ ਸਾਡੀ ਇੰਟਰਨੈਸ਼ਨਲ ਇਮੇਜ ਬਣ ਰਹੀ ਹੈ। ਸੜਕਾਂ ਰੋਕੀ ਬੈਠੇ ਜੀ ਅਸੀਂ, ਸੜਕ ਤੇ ਬਹਿ ਗਏ, ਇਹ ਕੋਈ ਗੱਲ ਹੈ?
ਹਾਂ, ਪਰ ਉਹ ਕਹਿੰਦੇ ਨਾਰਾਜ਼ ਹੋ ਗਏ ਕੱਲ ਸੀਐਮ ਸਾਹਿਬ, ਨਾਰਾਜ਼ ਹੋ ਕੇ ਚਲੇ ਗਏ।
ਹੋਈ ਜਾਣ ਜੀ, ਹੋਈ ਜਾਣ ਨਾਰਾਜ਼। ਕੌਣ, ਮੈਂ ਹੋ ਗਿਆ ਨਾਰਾਜ਼?
ਹਾਂ, ਕਹਿੰਦੇ ਵੀ ਨਾਰਾਜ਼ ਹੋ ਕੇ ਚਲੇ ਗਏ
ਮੈਂ ਤਾਂ ਪਬਲਿਕ ਵਾਸਤੇ ਨਾਰਾਜ਼ ਹੋਊਂਗਾ, ਮੈਂ ਆਪਦੇ ਵਾਸਤੇ ਕਦੇ ਨਾਰਾਜ਼ ਨਹੀਂ ਹੁੰਦਾ। ਮੈਂ ਕਿਹਾ ਪਬਲਿਕ ਵਾਸਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਤੰਗ ਕਰੋ ਲੋਕਾਂ ਨੂੰ।
ਜੀ।
ਰੋਜ਼ ਬਹਿ ਜਾਂਦੇ ਹੋ, ਕਦੇ ਟਰੱਕ ਕੌਣ ਚਲਾਉਂਦੇ ਨੇ? ਕਿਸਾਨਾਂ ਦੇ ਮੁੰਡੇ ਚਲਾਉਂਦੇ ਨੇ, ਫਿਰ ਟਰੱਕ ਹੀ ਤੇ ਰੁਕਦੇ ਆ। ਮੈਂ ਆਪ ਕਿਸਾਨ ਹੈਗਾ, ਮੈਂ ਸਾਰੀ ਖੇਤੀ ਕੀਤੀ ਹੋਈ ਹੈ। ਮੈਨੂੰ ਲੱਗਦਾ ਮੇਰੇ ਜਿਹੜੇ ਯੂਨੀਅਨ ਵਾਲੇ ਬੰਦੇ ਨੇ ਨਾ, ਉਹ ਘੱਟ ਖੇਤ ਗਏ ਹੋਣੇ। ਮੈਂ ਅੱਜ ਵੀ ਖੇਤ ਜਾਂਦਾ, ਠੀਕ ਹੈ ਨਾ? ਕਦੇ ਮੇਰੇ ਨਾਲ ਲਾਈਵ ਬਹਿ ਜਾਣ, ਮੈਂ ਦੱਸ ਦੂੰ ਜਾਂ ਮੈਂ ਪੁੱਛ ਲੂੰ ਕਿ ਕਿੰਨਾ ਬੀਜ ਕਿਹੜੀ ਫਸਲ 'ਚ ਕਿੰਨਾ ਪੈਂਦਾ।
ਸੀਐਮ ਸਾਹਿਬ, ਇੰਡਸਟਰੀਲਿਸਟ ਵੀ ਆਏ ਸੀ ਤੁਹਾਡੇ ਕੋਲ ਕੁਝ ਦਿਨ ਪਹਿਲਾਂ, ਇਹੀ ਗੱਲ ਰੱਖਣ ਲਈ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਪੰਜਾਬ ਨੂੰ ਫਿਲਹਾਲ ਹਾਲੇ ਤੱਕ?
ਉਹੀ ਗੱਲ ਹੈ,
ਫਾਈਨੈਂਸ਼ੀਅਲੀ ਕਿੰਨਾ ਕੁ ਹੋਇਆ ਜੀ?
ਹਿਡਨ ਨੁਕਸਾਨ ਹੈ ਜਨਾਬ, ਹਜ਼ਾਰਾਂ ਕਰੋੜਾਂ ਦਾ ਹੋਈ ਜਾਂਦਾ ਹਰ ਰੋਜ਼, ਹਰ ਰੋਜ਼, ਕਿਉਂਕਿ ਸਾਡੇ ਹਾਈਵੇ ਬੰਦ ਕਰ ਰੱਖੇ ਹੈ।
ਹਾਂ,
ਇੰਡਸਟਰੀਲਿਸਟ ਕਹਿੰਦਾ ਦਿੱਲੀ ਆ ਜਾਓ ਜੇ ਮੀਟਿੰਗ ਕਰਨੀ ਹੈ, ਪੰਜਾਬ ਕੇ ਰਸਤੇ ਬਲੌਕ ਹੈ, ਆਹ ਪੰਜਾਬ ਬਣਾ ਲਏ। ਅੱਛਾ, ਮੰਗਾਂ ਪੰਜਾਬ ਨਾਲ ਸੰਬੰਧਿਤ ਹੈ ਨਹੀਂ।
ਤੇ ਜਾਓ ਉੱਥੇ ਦਿੱਲੀ, ਮੈਂ ਤਾਂ ਦਿੱਲੀ ਵੀ ਜਦੋਂ ਐਮਪੀ ਸੀ, ਮੈਂ ਦਿੱਲੀ ਉਹਨਾਂ ਦੀ ਆਵਾਜ਼ ਉਠਾਉਂਦਾ ਰਿਹਾ। ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਹਰ ਵੀ ਹੁਣ ਫਲਾਨੀ ਯੂਨੀਅਨ ਨੇ ਧਰਨਾ ਦਿੱਤਾ, ਧਰਨਾ ਦੇਤਾ ਜੀ ਇਹਨਾਂ ਨੂੰ, ਤਾਂ ਫਿਰ ਇਹਨਾਂ ਦਾ ਕਿਵੇਂ ਕਰੀਏ? ਚਲੋ ਇਹਨਾਂ ਦਾ ਖਤਮ ਹੋਣ ਤੋਂ ਫਿਰ 15 ਕੁ ਦਿਨਾਂ ਬਾਅਦ ਆਪਾਂ ਦੇਵਾਂਗੇ। ਐਂ ਯਾਰ, ਐਂ ਕੰਪੀਟੀਸ਼ਨ ਕਰੋਗੇ ਤੁਸੀਂ ਕਿ ਹੁਣ ਸਾਡਾ ਵੀ ਧਰਨਾ ਹੈ, ਤਾਂ ਕਿ ਅਸੀਂ ਮਤਲਬ ਆਪਣਾ ਧਰਨਾ ਦਿਖਾ ਸਕੀਏ।
ਯਾਨੀ ਕ੍ਰੈਡਿਟ ਵਾਰ ਹੋ ਗਈ ਸੀ, ਕ੍ਰੈਡਿਟ ਵਾਰ ਹੋ ਗਈ ਇੱਕ ਤਰੀਕੇ ਨਾਲ।
ਇਹ ਕਿਤੇ ਨਾ ਕਿਤੇ ਕ੍ਰੈਡਿਟ ਵਾਰ ਚੱਲ ਰਹੀ ਹੈ।
ਕ੍ਰੈਡਿਟ ਵਾਰ।
ਹਾਂ।
ਪਿੰਡਾਂ ਦੇ ਵਿੱਚੋਂ ਹਰੇਕ ਘਰ ਚੋਂ ਫੰਡ ਜਾਂਦਾ ਜੀ ਕਿ ਜੇ ਤੁਹਾਨੂੰ ਕੋਈ ਦਿੱਕਤ ਆ ਗਈ ਤਾਂ ਤੁਹਾਨੂੰ ਤਾਂ ਅਸੀਂ ਖੜਾਂਗੇ ਨਾਲ। ਇਹ ਕੀ ਹੈ ਜੀ ਫਿਰ? ਇਹਨੂੰ ਮੈਂ ਕੀ ਕਹਾਂ ਕਿ ਕਿਹੜਾ ਮੈਂ ਉਹੀ ਹੈ ਨਾ ਫਿਰ।
ਤਾਂ ਹੀ ਪੈਰਲਲ ਗਵਰਨਮੈਂਟ ਕਹਿੰਦੇ ਹੋ ਤੁਸੀਂ?
ਸਾਡੇ ਨਾ ਇਸ ਏਰੀਏ 'ਚ ਨਾ ਸਬਜ਼ੀਆਂ ਦੀ ਕਾਸ਼ਤ ਜ਼ਿਆਦਾ ਹੁੰਦੀ ਹੈ ਜੀ।
ਹਾਂ,
ਤੇ ਹੁਣ ਜਿਹੜਾ ਝੋਨਾ ਬੀਜਿਆ ਹੋਇਆ ਸੀ ਜੀ, ਲੋਕਾਂ ਨੂੰ ਪਤਾ ਵੀ ਉਹ ਕਿਸ ਤਰੀਕੇ ਨਾਲ ਬੀਜਿਆ। ਜਿਹੜਾ 15 ਦਿਨਾਂ ਦਾ ਵਿਕਣਾ ਸੀ ਨਾ, ਉਹਦੇ ਡੇਢ ਮਹੀਨਾ ਲੱਗਿਆ ਜੀ। ਤੇ ਹੁਣ ਗੋਭੀ ਪੈਦਾ ਕੀਤੀ ਹੋਈ ਹੈ ਜੀ ਲੋਕਾਂ ਨੇ। ਆਲੂਆਂ ਤੋਂ ਬਾਅਦ ਗੋਭੀ, ਗੋਭੀ ਤੋਂ ਬਾਅਦ ਫਿਰ ਜਿਹੜੀ ਮਿਰਚਾਂ, ਫਿਰ ਆਲੂ, ਫਿਰ ਗੋਭੀ, ਇਸ ਤਰ੍ਹਾਂ ਕਰਦੇ ਆ ਜੀ। ਹੁਣ ਗੋਭੀ ਵੀ ਲੋਕ ਖੇਤ 'ਚ ਵਾਹ ਰਹੇ ਆ ਜੀ। ਹੁਣ ਨਾ ਮੇਥੀ ਵਾਹੀ ਹੈ ਜੀ 4-5 ਕਿੱਲੇ ਇੱਕ ਕਿਸਾਨ ਨੇ, ਨੇੜਲਾ ਕਿਸਾਨ ਹੈ ਜੀ।
ਬਿਲਕੁਲ।
ਹੁਣ ਆਹ ਹਾਲਤ ਹੋਈ ਹੈ ਜੀ, ਕਿਸਾਨ ਕਿੱਥੇ ਜਾਣਗੇ ਜੀ? ਕੀ ਹੋਏਗਾ ਕਿਸਾਨਾਂ ਦਾ?
ਦੇਖੋ ਦੇਖੋ, ਪਤਾ ਕੀ ਹੈ, ਇਹਦੇ ਵਾਸਤੇ ਆਪਾਂ ਨੂੰ ਪੂਰਾ ਖੇਤੀ ਪਾਲਿਸੀ ਆਊਗੀ, ਹਨਾ?
ਜਿਹੜੇ ਪੰਜਾਬ ਵਾਲੀ ਕਦੋਂ ਕੁ ਲਾਗੂ ਹੋ ਜੂਗੀ ਜੀ?
ਪੰਜਾਬ ਬੜੀ ਜਲਦੀ। ਅਸੀਂ ਉਹਨਾਂ ਤੋਂ ਸਾਰਿਆਂ ਤੋਂ ਸੁਝਾਅ ਮੰਗੇ ਹੋਏ ਨੇ, ਦੇ ਦਿਓ ਸੁਝਾਅ ਦੇ ਦਿਓ। ਅਸੀਂ ਜਿਵੇਂ ਇੰਡਸਟਰੀ ਪਾਲਿਸੀ ਬਣਾਈ ਹੈ, ਉਹਨਾਂ ਨੂੰ ਪੁੱਛ ਕੇ ਉਹ ਬਣਾ ਲਾਂਗੇ। ਦੇਖੋ, ਇਸ ਵਾਰ ਅਸੀਂ ਇੱਕ ਕੋਸ਼ਿਸ਼ ਕਰਾਂਗੇ ਕਿ PR 126, PR 127, 28, 29, 30 ਜਿਹੜੀਆਂ ਫਸਲਾਂ ਨੇ ਵੀ ਚਲੋ ਬਿਜਲੀ ਬੋਰਡ ਨੇ ਕੀ ਕੀਤਾ ਨਾ, ਬਿਜਲੀ ਬੋਰਡ ਗਾਹਾਂ ਗਾਹਾਂ ਲੈ ਜਾਂਦਾ ਜੀ, 16 17 ਜੂਨ ਤੱਕ ਲੈ ਜਾਂਦਾ। ਉਹ ਮੌਨਸੂਨ ਨਾਲ ਮੈਚ ਕਰਦੇ ਨੇ। ਚਲੋ ਦੇਖਦੇ ਹਾਂ, ਐਂ ਕਰਦੇ ਹਾਂ। ਹੁਣ ਆਪਣੇ ਕੋਲ ਬਿਜਲੀ ਹੈਗੀ ਹੈ, ਜੀਵੀਕੇ ਦਾ ਪਲਾਂਟ ਵੀ ਖਰੀਦ ਲਿਆ। ਇਸ ਵਾਰ ਆਪਾਂ 15 20 ਦਿਨ ਪਹਿਲਾਂ ਤਾਂ ਖਰੀਦ ਲਾਂਗੇ। ਉਹ ਉਸ ਵੇਲੇ ਨਾ ਮੋਇਸਚਰ ਹੁੰਦਾ, ਸਪਟੈਂਬਰ ਚ ਆ ਜੂਗੀ ਉਹ, ਨਾ ਮੋਇਸਚਰ ਹੁੰਦਾ ਤੇ ਵੈਸਟਰਨ ਹਵਾਵਾਂ ਹੁੰਦੀਆਂ ਨੇ, ਤੇ ਸ਼ਾਇਦ ਧੂਆਂ ਜਿਹੜਾ ਜਿਹੜਾ ਲਾਂਭੇ ਆਉਂਦੇ ਆ ਇਧਰੋਂ ਦਿੱਲੀ ਵਾਲੇ, ਉਹ ਨਾ ਇਧਰਲੇ ਪਾਸੋਂ ਆਈ ਜਾਣ।
ਹਾਂਜੀ, ਬਿਲਕੁਲ।
ਸਰ, ਕੋਈ ਝੋਨੇ ਨੂੰ ਲੈ ਕੇ ਹੱਲ ਕਰ ਰਹੇ ਹੋ? ਕਿਉਂਕਿ ਡਾਰਕ ਜ਼ੋਨ ਕਹਿੰਦੇ ਸੰਗਰੂਰ ਸਾਈਡ ਵੀ ਆਪਣੇ ਬਹੁਤ ਬਲੌਕ ਨੇ ਜਿਹੜੇ ਉਹ।
ਲੋਕ 182 ਚੋਂ ਡਾਰਕ ਜ਼ੋਨ ਤਾਂ ਹੈਗੇ ਨੇ, ਪਰ ਜਿਹੜੀਆਂ ਕੱਸੀਆਂ, ਟੋਬੇ, ਪੁਰਾਣੇ ਪੁਰਾਣੇ ਰਜਵਾਹੇ, ਸੂਏ, ਉਹ ਪੁਰਾਣੇ ਚਲਾ ਰਹੇ ਹਾਂ। ਤੇ ਮੈਨੂੰ ਲੱਗਦਾ ਤੁਹਾਡੇ ਪਿੰਡਾਂ ਵੱਲ ਵੀ ਕਿਤੇ ਨਾ ਕਿਤੇ ਪਾਣੀ ਆ ਗਿਆ।
ਸਰ, ਇੱਕ ਬਨੂੜ ਦੀ ਦਸ਼ਮੇਸ਼ ਨਹਿਰ ਦਾ ਕੀ ਹੈ ਜੀ?
ਇੱਕ ਇੱਕ ਤੁਹਾਡੇ ਪਿੰਡਾਂ ਵੱਲ ਵੀ ਕਿਤੇ ਨਾ ਕਿਤੇ ਪਾਣੀ ਆਇਆ ਹੋਊਗਾ, ਪਹਿਲੀ ਵਾਰ ਆਇਆ ਹੋਊ, ਬਹੁਤ ਦੇਰ ਬਾਅਦ ਆਇਆ ਹੋਊਗਾ, ਜਾਂ ਵੀ 30 ਸਾਲ ਬਾਅਦ ਪਾਣੀ ਦੇਖਿਆ ਯਾਰ ਕੱਸੀਆਂ। ਸੋ ਅਸੀਂ ਰੋਜ਼ ਕੋਸ਼ਿਸ਼ ਕਰ
ਜਿਹੜੀ ਦਸ਼ਮੇਸ਼ ਨਹਿਰ ਬਨੂੜ ਦੀ ਹੈ ਜੀ, ਉਹਦਾ ਕੀ ਸਟੇਟਸ ਹੈ ਜੀ? ਉਹਦਾ ਸਰਵੇ ਵੀ ਕਰਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਉਹਦਾ ਕੋਈ ਕੱਢੋਗੇ ਜੀ ਉਹ ਨਹਿਰ?
ਹਾਂਜੀ, ਬਿਲਕੁਲ ਬਿਲਕੁਲ। ਜਿੰਨੀਆਂ ਵੀ ਪੰਜਾਬ ਦੇ ਵਿੱਚ ਨਹਿਰਾਂ, ਕੱਸੀਆਂ, ਰਜਵਾਹੇ ਪੁਰਾਣੀਆਂ ਬੰਦ ਹੋ ਗਈਆਂ ਜਾਂ ਭੁੱਲ ਭੱਲ ਗਏ ਲੋਕ ਜਾਂ ਉਹਨਾਂ 'ਚ ਦਰਖਤ ਉੱਗ ਗਏ, ਅਸੀਂ ਉਹਨਾਂ ਨੂੰ ਰਿਵਾਈਵ ਕਰਾਂਗੇ ਤਾਂ ਕਿ ਕਨਾਲ ਵਾਟਰ ਜਿਹੜਾ, ਇੱਕ ਤਾਂ ਨਹਿਰੀ ਪਾਣੀ ਦਾ ਇਹ ਫਾਇਦਾ, ਉਹਦੇ ਵਿੱਚ ਸੋਇਲ ਹੁੰਦੀ ਹੈ, ਉਹ ਪੀਲੇ ਰੰਗ ਦਾ ਹੁੰਦਾ ਨਾ, ਉਹਦੇ ਵਿੱਚ ਮਿੱਟੀ ਹੁੰਦੀ ਹੈ। ਇੱਕ ਨਵੀਂ ਮਿੱਟੀ ਆਊ, ਧਰਤੀ ਦੀ ਉਪਜਾਊ ਸ਼ਕਤੀ ਵਧੂ। ਤੇ ਦੂਜਾ ਥੱਲੋਂ ਪਾਣੀ ਕੱਢਣ ਤੋਂ ਬਚਾਂਗੇ। ਮਤਲਬ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਗੁਰੂ ਨਾਨਕ ਸਾਹਿਬ ਦੇ ਇਹਨਾਂ ਤਿੰਨੇ ਤੱਤਾਂ ਨੂੰ ਬਚਾ ਲਈਏ, ਇਦੂੰ ਵੱਡਾ ਪੁੰਨ ਨਹੀਂ ਜੀ ਅਗਲੀ ਪੀੜ੍ਹੀ ਵਾਸਤੇ।